ਸਾਰਿਆਂ ਨੇ ਦੇਖਿਆ ਵੀ ਹਿਮਾਚਲ ਦੇ ਵਿੱਚ ਸਿੱਖ ਬੱਚੇ ਘੁੰਮਣ ਜਾਂਦੇ ਨੇ, ਉਹਦੀ ਕੁੱਟਮਾਰ ਹੋ ਰਹੀ ਹੈ ਉੱਥੇ। ਉਹਨਾਂ ਦੇ ਕੋਲ ਨਿਸ਼ਾਨ ਨੇ ਕੇਸਰੀ, ਤੁਸੀਂ ਨਿਸ਼ਾਨ ਕੇਸਰੀ ਕਿਉਂ ਲਾਏ ਆ? ਇਹਦਾ ਕੁੱਟਮਾਰ ਹੋ ਰਹੀ ਉਹਨਾਂ ਦੀ। ਬਹਾਨਾ ਕੋਈ ਵੀ ਬਣਾਇਆ ਜਾ ਰਿਹਾ। ਤੁਸੀਂ ਜਿੰਨੇ ਬੈਠੇ ਹੋ, ਜੇ ਤੁਹਾਡੇ ਬੱਚੇ ਵੀ ਜਾਂਦੇ ਆ ਤਾਂ ਬੱਚੇ ਨੂੰ ਸਮਝਾਓ, ਪੁੱਤ ਕਦੇ ਕਦੇ ਤੂੰ ਫਤਿਹਗੜ੍ਹ ਸਾਹਿਬ ਗਿਆ? ਕਹੋ ਉਹਨੂੰ, ਪੁੱਤਰ ਅਨੰਦਪੁਰ ਸਾਹਿਬ ਜਾਇਆ ਕਰ। ਤੇਰਾ ਕੀ ਰੱਖਿਆ ਪਹਾੜਾਂ ਦੇ ਵਿੱਚ, ਕੌਣ ਹੈ ਉੱਥੇ? ਕਈ ਕਹਿਣਗੇ ਜੀ ਮਣੀਕਰਨ ਸਾਹਿਬ ਹੈ। ਮਣੀਕਰਨ ਸਾਹਿਬ ਦਾ ਕੋਈ ਇਤਿਹਾਸ ਨਹੀਂ, ਝੂਠ ਹੈ ਉਹ ਸਾਰਾ। ਗੁਰੂ ਨਾਨਕ ਸਾਹਿਬ ਦੇ ਜੀਵਨ ਦੇ ਵਿੱਚ ਮਣੀਕਰਨ ਦੀ ਸਾਖੀ ਮਨ ਘੜਤ ਸਾਖੀ ਹੈ। ਤੇ ਕਈ ਕਹਿਣਗੇ ਜੀ ਉੱਥੇ ਗਰਮ ਪਾਣੀ ਨਿਕਲਦਾ। ਗਰਮ ਪਾਣੀ ਸੰਸਾਰ ਵਿੱਚ ਬਹੁਤ ਥਾਵਾਂ ਤੇ ਨਿਕਲਦਾ ਹੈ, ਉਹ ਵਿਗਿਆਨਕ ਕਾਰਨ ਹੈ। 8-10 ਥਾਵਾਂ ਤੇ ਸੰਸਾਰ ਵਿੱਚ ਗਰਮ ਪਾਣੀ ਨਿਕਲਦਾ ਹੈ, ਇਕੱਲੇ ਮਣੀਕਰਨ ਨਹੀਂ ਨਿਕਲਦਾ। ਸਾਡਾ ਕੋਈ ਸੰਬੰਧ ਨਹੀਂ ਹੈ ਮਣੀਕਰਨ ਦੇ ਨਾਲ। ਸਾਡੇ ਬੱਚੇ ਪਹਿਲਾਂ ਇੱਥੋਂ ਜਾ ਰਹੇ ਨੇ ਕਾਰਾਂ ਤੇ, ਮੋਟਰਸਾਈਕਲਾਂ ਤੇ, ਇਦਾਂ ਦੁਗੜ ਦੁਗੜ ਕਰਦੇ ਜਾਂਦੇ ਨੇ। ਕੱਲੇ ਕੱਲੇ ਬੱਚੇ ਨੇ ਕੋਈ ਭਾਣਾ ਵਾਪਰ ਗਿਆ, ਕੀ ਕਰਾਂਗੇ ਬਾਅਦ ਵਿੱਚ? ਹੋਲੇ ਮਹੱਲੇ ਤੇ ਹੋਇਆ, ਉਹ 18 ਸਾਲ ਦਾ ਬੱਚਾ ਸੀ, ਟਰੈਕਟਰਾਂ ਦੀ ਰੇਸ ਲਾਉਂਦਾ ਸੀ, ਗੁਰਮੁਖੋਂ ਮਰ ਗਿਆ। ਚੰਗਾ ਭਲਾ ਮਾਂ ਪਿਓ ਨੇ ਭੇਜਿਆ ਤੇ ਲਾਸ਼ ਘਰੇ ਆ ਗਈ। ਗਲਤੀ ਕਿਹਦੀ ਹੈ? ਗੁਰੂ ਦੀ ਹੈ। ਕੁਛ ਨਹੀਂ ਰੱਖਿਆ। ਆਪਣੇ ਬੱਚਿਆਂ ਨੂੰ ਕਹੋ ਪੁੱਤਰ ਸਰਹੰਦ ਜਾਇਆ ਕਰ, ਚਮਕੌਰ ਸਾਹਿਬ ਜਾਇਆ ਕਰ, ਅਨੰਦਪੁਰ ਸਾਹਿਬ ਜਾਇਆ ਕਰ, ਮੇਰੇ ਪੁੱਤਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜਾਇਆ ਕਰ। ਇਹ ਸਾਡੇ ਗੁਰਧਾਮਾਂ ਨੇ ਗੁਰਮੁਖ। ਵਕਤ ਖਰਾਬ, ਪੈਸਾ ਖਰਾਬ, ਰਿਸਕ ਜ਼ਿੰਦਗੀ ਦਾ, ਤੇ ਮਿਲਦਾ ਕੱਖ ਨਹੀਂ। ਜਿਹੜਾ ਮਣੀਕਰਨ ਗੁਰਦੁਆਰਾ ਬਣਿਆ, ਉਹ ਕਹਿਣ ਨੂੰ ਗੁਰਦੁਆਰਾ, ਉਹ ਮੰਦਿਰ ਹੈ ਸਾਰਾ। ਉਹਦੇ ਵਿੱਚ ਹਿੰਦੂ ਦੇਵੀ ਦੇਵਤਿਆਂ ਦੀਆਂ ਮੂਰਤਾਂ ਲੱਗੀਆਂ ਨੇ। ਤੁਸੀਂ ਜਾ ਕੇ ਦੇਖ ਆਓ ਜੀ ਉਹਦੇ ਵਿੱਚ। ਸਿੱਖ ਦੀ ਜ਼ਿੰਦਗੀ ਗੁਰਬਾਣੀ ਦੇ ਆਲੇ ਦੁਆਲੇ ਘੁੰਮਦੀ ਹੈ। ਸਿੱਖ ਨੇ ਜਿੰਨੀ ਸੋਝੀ ਲੈਣੀ ਹੈ, ਉਹ ਗੁਰਮੁਖੋ ਗੁਰੂ ਤੋਂ ਲੈਣੀ ਹੈ। ਪੁੱਛਣਾ ਕਿੱਥੇ ਜਾਵਾਂ, ਮੈਨੂੰ ਸ਼ਾਂਤੀ ਮਿਲੇ। ਪਾਤਸ਼ਾਹ ਕਹਿੰਦੇ ਮਨ ਰੇ ਥਿਰ ਰਹੋ। ਇਹੀ ਕਹਿਣਾ ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ, ਮਤ ਕਤ ਜਾਹੀ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੈ। ਬਾਹਰੋਂ ਸ਼ਾਂਤੀ ਲੱਭੇਗਾ, ਬਾਹਰੋਂ ਸੁੱਖ ਲੱਭੇਗਾ, ਦੁੱਖ ਹੀ ਮਿਲਣਗੇ। ਘਰ ਅੰਦਰ ਘਟ ਮਾਹੀ ਜੀਉ। ਵਾਹਿਗੁਰੂ ਪਰਮੇਸ਼ਰ ਨੇ ਸੁੱਖ ਆਨੰਦ ਤੇਰੇ ਅੰਦਰ ਰੱਖਿਆ, ਪਰਮੇਸ਼ਰ ਨੇ ਆਪਣੇ ਆਪ ਨੂੰ ਵੀ ਤੇਰੇ ਅੰਦਰ ਰੱਖਿਆ।